ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ਏਟੀਐਮ ਸਾਡੇ ਪਿੰਡ ਦਾ। ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ ਬਾਈ ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਉਹ ਡਿਪਲਾਈ ਨਹੀਂ ਕੀਤਾ। ਸਰਪੰਚ ਦੇ ਬਿਆਨ ਤੇ ਐਫ I R ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਵੀ?
ਬੈਂਕ ਵਾਲਿਆਂ ਦਾ ਬਹੁਤ ਵੱਡਾ ਲੈਕ ਹੈ ਜੀ। ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ। ਖਜੂਰਲੇ ਪਿੰਡ ਦੇ ਵਿੱਚ ਏਟੀਐਮ ਲੱਗਾ ਹੋਇਆ ਸੀ, ਐਸ ਬੀ I ਦੀ ਇੱਥੇ ਬ੍ਰਾਂਚ ਆ, ਤੇ ਉਹ ਰਾਤ ਜਿਹੜਾ ਏਟੀਐਮ ਬ੍ਰੇਕ ਹੋਣ ਦੀ ਇਨਫੋਰਮੇਸ਼ਨ ਮਿਲੀ ਆ। ਸਰਪੰਚ ਨੇ ਸਾਨੂੰ ਇਹ ਇਨਫੋਰਮੇਸ਼ਨ ਦਿੱਤੀ ਆ ਕਿ ਇੱਦਾਂ ਜਿਹੜਾ ਆ ਉਹ ਬ੍ਰੇਕ ਹੋਇਆ ਏਟੀਐਮ ਸਾਡੇ ਪਿੰਡ ਦਾ। ਬੈਂਕ ਵੱਲੋਂ ਕੋਈ ਵੀ ਜਿਹੜੀ ਆ ਅਜੇ ਤੱਕ ਇਨਫੋਰਮੇਸ਼ਨ ਜਿਹੜੀ ਆ ਜਾਂ ਫੁਟੇਜ ਵਗੈਰਾ ਪ੍ਰੋਵਾਈਡ ਨਹੀਂ ਕਰਾਈ ਗਈ, ਤੇ ਨਾ ਹੀ ਇਹਨਾਂ ਨੇ ਅਜੇ ਤੱਕ ਜਿਹੜਾ ਆ ਉਹ ਜਿਹੜਾ ਏ ਐਨ ਸੀ ਇਹਨਾਂ ਦੀ ਇੱਕ ਤਰੀਕ ਤੋਂ ਹੀ ਜਿਹੜੀ ਬੰਦ ਆ। ਕਾਫੀ ਵੱਡਾ ਲੈਕ ਹੈ ਜੀ ਇਹਨਾਂ ਦੇ ਬੈਂਕ ਦੇ ਵਿੱਚ। ਬਾਕੀ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਡਾਕਟਰ ਸਾਹਿਬ, ਇੱਕ ਅਮਾਉਂਟ ਵਗੈਰਾ ਕਿੰਨੀ ਦੱਸੀ ਇਹਨਾਂ ਨੇ ਕੁਛ?
ਸਰ, ਅਮਾਊਂਟ ਵਗੈਰਾ?
ਅਮਾਊਂਟ ਅਜੇ ਕਰ ਰਹੇ ਆ ਜੀ। ਇਹਨਾਂ ਨੇ ਗਾਰਡ ਵੀ ਜਿਹੜਾ ਇਹਨਾਂ ਨੂੰ ਕਾਫੀ ਅਸੀਂ ਲੈਟਰ ਜਾਰੀ ਕੀਤੇ ਸੀ ਕਿ ਗਾਰਡ ਇੱਥੇ ਰੱਖਿਆ ਜਾਵੇ। ਇਸ ਤੋਂ ਪਹਿਲਾਂ ਵੀ ਇੱਕ ਬਾਈ ਦੇ ਵਿੱਚ ਵੀ ਇੱਥੇ ਹੋਈ ਸੀ ਅਟੈਂਪਟ, ਉਦੋਂ ਵੀ ਪੈਸੇ ਗਏ ਸੀ। ਫਿਲਹਾਲ ਇਹ ਦੱਸ ਰਿਹਾ, ਇਹ ਕਹਿ ਰਿਹਾ ਕਿ ਗਾਰਡ ਅਸੀਂ ਨਹੀਂ ਰੱਖਿਆ ਕਿਉਂਕਿ ਪੈਸੇ ਜਿਹੜੇ ਆ ਉਹ ਏ ਟੀ ਐਮ 'ਚ ਜ਼ਿਆਦਾ ਨਹੀਂ ਸੀ ਹੁੰਦੇ ਹੈਗੇ, ਤੇ ਇਸੇ ਕਰਕੇ ਗਾਰਡ ਨਹੀਂ ਸੀ ਇਹਨਾਂ ਨੇ ਰੱਖਿਆ ਹੋਇਆ। ਤੇ ਬਾਕੀ ਵੈਰੀਫਾਈ ਕਰ ਲੈਣੇ ਆ ਅਜੇ ਇਹਨਾਂ ਨੇ ਦੱਸਿਆ ਨਹੀਂ ਸਾਨੂੰ।
ਸਰ, ਹਾਂਜੀ ਸਰ, ਕਿੰਨੇ ਕੁ ਵਜੇ ਹੋਇਆ ਇਹ?
ਅਜੇ ਤੇ ਨਾ ਬੈਂਕ ਵੱਲੋਂ ਕੋਈ ਸਾਨੂੰ ਜਿਹੜੀ ਆ ਫੁਟੇਜ ਪ੍ਰੋਵਾਈਡ ਨਹੀਂ ਕਰਾਈ ਗਈ। ਅਦਰਵਾਈਜ਼ ਅਸੀਂ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਦੇ ਮੁਤਾਬਕ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਦਾ ਇੰਸੀਡੈਂਟ ਜਿਹੜਾ ਆ ਉਹ ਕਲੀਅਰ ਹੋ ਰਿਹਾ।
ਡਾਕਟਰ ਸਾਹਿਬ, ਏਟੀਐਮ ਪੱਟ ਕੇ ਲੈ ਗਏ, ਪੱਟ ਕੇ ਲੈ ਗਏ ਕਿ ਏਟੀਐਮ ਕੱਟਿਆ ਗਿਆ?
ਏਟੀਐਮ ਤੋੜਿਆ ਗਿਆ ਜਾਂ ਕੱਟਿਆ ਗਿਆ?
ਇਨੀਸ਼ੀਅਲੀ ਜੋ ਦੇਖਿਆ ਜੀ, ਕੱਟ ਕੇ ਲੈ ਕੇ ਗਏ ਆ। ਬਾਕੀ ਫਰਦਰ ਜਿਹੜੀ ਫੁਟੇਜ ਵਗੈਰਾ ਜਦੋਂ ਆਉਂਦੀ ਆ, ਉੱਥੋਂ ਜ਼ਿਆਦਾ ਕਲੀਅਰ ਹੋਏਗਾ ਜੀ।
ਅੱਛਾ ਜੀ।
ਅਜੇ ਬੈਂਕ ਵਾਲੇ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਰਹੇ ਜੀ।
ਡਾਕਟਰ ਸਾਹਿਬ, ਕਿੰਨੇ ਵਜੇ ਤੁਸੀਂ ਮਾਰਨਿੰਗ ਕਿੰਨੇ ਵਜੇ ਆਏ ਹੋਏ ਆ ਜੀ?
ਅਸੀਂ ਤਾਂ ਜਿਹੜਾ ਸਾਢੇ ਕੁ ਨੌ ਵਜੇ ਸਰਪੰਚ ਦਾ ਫੋਨ ਆਇਆ ਸੀ ਜੀ।
ਅੱਛਾ ਜੀ।
ਮਤਲਬ ਕਿ ਇਹਨਾਂ ਵੱਲੋਂ ਕੋਈ ਵੀ ਜਿਹੜਾ ਆਪਣਾ ਸਿਕਿਉਰਿਟੀ ਦਾ ਜਿਹੜਾ ਇਹਨਾਂ ਦਾ ਇੰਤਜ਼ਾਮ ਹੁੰਦੇ ਆ ਕਿ ਇਹਨਾਂ ਦੇ ਪੂਰੇ ਉਸੇ ਵੇਲੇ ਜਿਹੜੀ ਆ ਮੇਲ ਜਾਂ ਜਿਹੜੇ ਵੀ ਸਰਵੀਲੈਂਸ ਸਿਸਟਮ ਇਹਨਾਂ ਨੇ ਬੈਂਕ ਦੇ ਵਿੱਚ ਚੱਲਦਾ ਹੁੰਦਾ, ਉਹ ਬਿਲਕੁਲ ਹੀ ਇਹਨਾਂ ਦਾ ਫਲਾ ਆ, ਬਿਲਕੁਲ ਹੀ ਬਿਲ- ਕੋਈ ਵੀ ਜਿਹੜਾ ਆ ਉਹ ਸਰਵੀਲੈਂਸ ਦਾ ਸਿਸਟਮ ਨਹੀਂ ਚੱਲ ਰਿਹਾ ਸੀ ਇਹਨਾਂ ਦਾ।
ਡਾਕਟਰ ਸਾਹਿਬ, ਹੁਣ ਤਾਂ ਕਾਫੀ ਟਾਈਮ ਹੋ ਗਿਆ, ਸਾਢੇ ਬਾਰਾਂ ਹੋ ਗਿਆ, ਹੁਣ ਤੱਕ ਇਹਨਾਂ ਨੇ ਕੋਈ ਨਹੀਂ ਦੱਸਿਆ ਵੀ ਕਿੰਨੀ ਕੁ ਅਮਾਉਂਟ ਗਈ ਆ।
ਸਰ
ਮਤਲਬ ਟਿਲ ਡੇਟ ਅਜੇ ਤੱਕ ਇਹਨਾਂ ਨੇ ਸਾਨੂੰ ਫੁਟੇਜ ਨਹੀਂ ਪ੍ਰੋਵਾਈਡ ਕਰਵਾ ਪਾਏ। ਬਾਕੀ ਫਰਦਰ ਫੁਟੇਜ ਲੈਣ ਤੋਂ ਬਾਅਦ ਹੀ ਇਹਨਾਂ ਦੀ ਬਾਕੀ ਦੇਖਾਂਗੇ।
ਸਰ ਕੋਈ।
ਡਾਕਟਰ ਸਾਹਿਬ, ਇੱਦਾਂ ਦੇ ਘਟਨਾ ਕਾਫੀ ਵਾਪਰ ਚੁੱਕੀਆਂ ਇੱਦਾਂ ਦੀਆਂ, ਜਿਹੜੀ ਬੈਂਕ ਵਾਲੇ ਨਹੀਂ ਕੋਈ ਇੱਦਾਂ ਦੀ ਨਾ ਕੋਈ ਸਿਕਿਉਰਿਟੀ ਰੱਖਦੇ ਆ ਜੀ, ਨਾ ਕੋਈ ਇਹ ਹੁਣ ਤੱਕ ਡਿਟੇਲ ਦਿੰਦੇ ਪੁਲਿਸ ਨੂੰ। ਪਹਿਲਾਂ ਵੀ ਹੋ ਚੁੱਕਾ ਹੈ, ਤੇ ਪੁਲਿਸ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਇਹਨਾਂ ਬੈਂਕ ਵਾਲਿਆਂ ਤੇ ਜੀ?
ਬਿਲਕੁਲ ਜੀ, ਇਸ ਵਾਰੀ ਐਕਸ਼ਨ ਵੀ ਹੋਏਗਾ ਇਹਨਾਂ ਖਿਲਾਫ, ਠੀਕ ਹੈ ਜੀ, ਕਿਉਂਕਿ ਅਸੀਂ ਇਹਨਾਂ ਨੂੰ ਵੱਖ-ਵੱਖ ਸਮੇਂ ਤੇ ਜਿਹੜੀਆਂ ਲੈਟਰਾਂ ਜਾਰੀ ਕੀਤੀਆਂ ਸੀ ਕਿ ਇਹ ਪਹਿਲਾਂ ਵੀ ਇੰਸੀਡੈਂਟ ਇਸ ਬੈਂਕ ਦੇ ਵਿੱਚ ਹੋ ਚੁੱਕਾ ਬਾਈ ਦੇ ਵਿੱਚ, ਤੇ ਫਿਰ ਵੀ ਇਸ ਤਰ੍ਹਾਂ ਨੇ ਸਾਡੀਆਂ ਚਿੱਠੀਆਂ ਦੇ ਬਾਵਜੂਦ ਵੀ ਇੱਥੇ ਕੋਈ ਗਾਰਡ ਜਿਹੜਾ ਆ ਉਹ ਡਿਪਲਾਈ ਨਹੀਂ ਕੀਤਾ ਗਿਆ।
ਕੁਛ ਇਹ ਇਹ ਪਤਾ ਲੱਗਿਆ ਲੁਟੇਰੇ ਆਏ ਕਿੱਦਾਂ ਸੀਗੇ? ਲੁਟੇਰੇ ਜਿਹੜੇ ਆ ਗੱਡੀ 'ਚ ਆਏ ਜਾਂ ਕਿੱਦਾਂ ਆਏ ਆ?
ਮੈਂ ਉਹ ਦੁਬਾਰਾ ਰਿਪੀਟ ਕਰ ਦਿੰਦਾ ਜੀ ਕਿ ਇੱਥੇ ਆਲਰੇਡੀ ਜਿਹੜੀ ਦਾਇਣੇ ਬਾਏਂ ਤੋਂ ਜਿਹੜੀ ਫੁਟੇਜ ਸਾਨੂੰ ਹਾਸਲ ਹੋਈ ਆ, ਉਹਦੇ ਤੋਂ ਹੀ ਅਸੀਂ ਫਰਦਰ ਜਿਹੜਾ ਕਰ ਰਹੇ ਹਾਂ।
ਤੇ ਜਿਹੜੀ ਬੈਂਕ ਵੱਲੋਂ ਵੀ ਜਿਹੜੀ ਫੁਟੇਜ ਜਦੋਂ ਪ੍ਰੋਵਾਈਡ ਕਰਾਈ ਜਾਏਗੀ, ਐਕਚੁਅਲ 'ਚ ਉਦੋਂ ਪੋਜੀਸ਼ਨ ਪਤਾ ਲੱਗੇਗੀ ਕਿ ਕਿਹੜਾ ਵਹੀਕਲ ਆ ਜਾਂ ਕਿੰਨੇ ਜਿਹੜੇ ਹੈਗੇ ਸੀ ਕਰਨ ਵਾਲੇ ਜਿਹੜੇ।
ਕਿਹੜੀ ਬੈਂਕ ਹੈ ਜੀ ਇਹ?
ਸਰ ਕੈਮਰੇ
S B I the bank.
Sir ਕੈਮਰੇ ਵਗੈਰਾ ਨਹੀਂ ਲੱਗੇ ਇੱਥੇ?
ਕੈਮਰੇ ਲੱਗੇ ਆ ਜੀ, ਪਰ ਕੈਮਰੇ ਅਜੇ ਤੱਕ ਜਿਹੜਾ ਵਰਕਿੰਗ ਕੰਡੀਸ਼ਨ ਉਹਨਾਂ ਦੇ ਲੱਗੇ ਹੋਏ ਆ, ਇਹਨਾਂ ਦਾ ਬੈਕਅਪ ਜਿਹੜਾ ਦੇਖਣ ਆਏ ਆ ਇਹਨਾਂ ਦੇ, ਜਿਹੜਾ ਨੂੰ ਇਹਨਾਂ ਨੇ ਸਰਵੇਲੈਂਸ ਦਿੱਤੀ ਹੋਈ ਹੈ ਬੈਂਕ ਦੀ, ਪਰ ਟਿਲ ਟਾਈਮ ਜਿਹੜਾ ਆ ਅਜੇ ਤੱਕ ਵੀ ਇਹ ਸਰਵੇਲੈਂਸ ਪ੍ਰੋਵਾਈਡ ਨਹੀਂ ਕਰਾ ਪਾਏ।
ਵੈਸੇ ਕੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਫਿਲਹਾਲ?
ਅ, ਸਰਪੰਚ ਦੇ ਬਿਆਨ ਤੇ ਐਫ I R ਦਰਜ ਕਰ ਰਹੇ ਹਾਂ ਜੀ, ਕਿਉਂਕਿ ਇਹਨਾਂ ਨੇ ਤੇ ਅਜੇ ਤੱਕ ਸਾਨੂੰ ਪ੍ਰੋਵਾਈਡ ਹੀ ਕੁਛ ਨਹੀਂ ਕਰਾਇਆ ਡਾਟਾ ਜੀ।
ਤੇ ਕੀ ਲੱਗਦਾ ਇਹਦੇ ਵਿੱਚ ਬੈਂਕ ਵਾਲਿਆਂ ਦਾ ਕੀ ਲੱਗਦਾ ਤੁਹਾਨੂੰ ਬਈ?
ਬੈਂਕ ਵਾਲਿਆਂ ਦਾ ਕੋਈ ਬਹੁਤ ਵੱਡਾ ਲੈਕ ਹੈ ਜੀ।